ਸੋ ਮਾਇਆਧਾਰੀਆਂ ਦਾ ਟੋਲਾ ਬਣ ਗਿਆ ਇਹ ਇੱਕ। ਇਹਨੂੰ akali dal ਕਹਿਣਾ ਐਵੇਂ, ਇਹ ਨਾਂ ਦੇਣੇ ਇਸ ਤਰ੍ਹਾਂ ਦੇ। ਇਹ ਜੋ ਵੀ ਅੱਜ ਬਾਦਲ ਨਾਲ ਤੇ ਈਵਨ ਜਿਹੜੇ ਬਾਦਲ ਦੇ ਰੰਗ 'ਚ ਰੰਗੇ ਹੋਏ ਬੰਦੇ ਆ, ਭਾਵੇਂ ਬਾਹਰ ਬੈਠੇ ਹੋਣ, ਬਾਦਲਿਜ਼ਮ ਵਿਦਆਊਟ ਬਾਦਲ ਇਹ ਵੀ ਚੱਲਦਾ ਹੁੰਦਾ ਨਾ, ਤੇ ਉਹ ਬੰਦੇ ਮਾਇਆਧਾਰੀ, ਉਹਨਾਂ ਨੇ ਉਹ ਪੰਥਕ ਹਿੱਤਾਂ ਨੂੰ ਸਾਰਿਆਂ ਨੂੰ ਦਾਅ ਤੇ ਲਾਤਾ। ਆ ਆ ਆ ਸਪਿਰਿਟ ਸੀ ਦੋ ਦਸੰਬਰ ਦੇ ਹੁਕਮਨਾਮੇ ਦੀ ਵੀ ਇਹਨੂੰ ਦਰੁਸਤ ਕਰਨ ਵਾਸਤੇ ਜਿਹੜਾ ਪਹਿਲਾ ਸਟੈਪ ਸੀ ਵੀ ਪਹਿਲਾਂ ਜਮਹੂਰੀ ਢੰਗ ਨਾਲ ਚੋਣ ਹੋਵੇ, ਵੀ ਉਹਨਾਂ ਨੇ ਇੱਕ ਪਰਿਵਾਰ ਦੀ ਇਜਾਰੇਦਾਰੀ ਸਥਾਪਿਤ ਕਰ ਲਈ। ਉਹਦੇ ਨਾਲ ਰਮਣੀਕ ਸਿੰਘ ਗੜਬੜ ਇੱਕ ਹੋ ਗਈ। ਸਾਰਾ ਐਮਫੇਸਿਸ, ਸਾਰਾ ਜ਼ੋਰ ਜਿਹੜਾ ਉਹ ਜਥੇਬੰਦਕ ਢਾਂਚੇ ਤੇ ਲੱਗ ਗਿਆ, ਸਿਧਾਂਤਕ ਸੇਧ ਦੀ ਗੱਲ ਨੈਰੇਟਿਵ ਚੋਂ ਬਾਹਰ ਹੋ ਗਈ। ਮੈਂ ਜਿੰਨੀਆਂ ਕੁ ਸਪੀਚਾਂ ਸੁਣੀਆਂ ਜਦੋਂ ਇਹਨਾਂ ਨੇ ਭਰਤੀ ਲਈ, ਮਤਲਬ ਕਾਨਫਰੰਸਾਂ ਕੀਤੀਆਂ ਇਲਾਕਿਆਂ 'ਚ ਜਾ ਕੇ, ਆਹ ਪੱਖ ਕਿਤੇ ਮਲਮੀ ਜਿਹੀ ਜੀਭ ਨਾਲ ਭਾਵੇਂ ਪਾਸਿੰਗ ਰੈਫਰੈਂਸ ਭਾਵੇਂ ਆ ਗਿਆ ਹੋਵੇ, ਇਹ ਇਹ ਤੇ ਇਹ ਤੇ ਜ਼ੋਰ ਨਹੀਂ ਦਿੱਤਾ ਗਿਆ। ਬਸ ਉਹ ਭਰਤੀ ਵਾਲੀ ਗੱਲ ਜਮਹੂਰੀ ਢੰਗ ਨਾਲ ਵੀ ਇਹਨਾਂ ਨੇ ਪਰਿਵਾਰ ਦਾ ਕਬਜ਼ਾ ਕਰ ਲਿਆ, ਜਥੇਬੰਦਕ ਸਰੋਕਾਰ ਜਿਹੜੇ ਨਾ ਢਾਂਚੇ ਦੇ, ਉਹ ਉਹ ਭਾਰੂ ਹੋ ਗਏ। ਤੇ ਉਹ ਜੇ ਸਿਧਾਂਤਕ ਸੇਧ ਤੇ ਵੀ ਨਾਲ ਬਰਾਬਰ ਨੈਰੇਟਿਵ ਚੱਲਦਾ ਤਾਂ ਜਿਹੜੇ ਬਾਦਲਾਂ ਦੇ ਰੰਗ 'ਚ ਰੰਗੇ ਹੋਏ ਬੰਦੇ ਆ ਮਾਇਆਧਾਰੀ ਬਿਰਤੀ ਵਾਲੇ, ਜਿਹੜੇ ਅੱਜ ਇਹਨਾਂ ਨਾਲ ਬਾਗੀਆਂ ਨਾਲ ਜਾਂ ਆਪਣੇ ਭਰਤੀ ਕਮੇਟੀ ਦੇ ਨਾਲ ਚੱਲ ਰਹੇ ਨੇ ਪ੍ਰਕਿਰਿਆ 'ਚ, ਉਹ ਜਾਂ ਤਾਂ ਭੱਜ ਜਾਣੇ ਸੀ ਜਾਂ ਸਾਈਡ ਲਾਈਨ ਹੋ ਜਾਣੇ ਸੀ, ਲੋਕਾਂ 'ਚੋਂ ਨਿਖੜ ਜਾਣੇ ਸੀ। ਇੱਕ ਵੱਡੀ ਗੜਬੜ ਆ ਹੋਈ। ਚਲੋ ਇਹਦੇ ਕਾਰਨ ਵੀ ਹੈਗੇ ਆ, ਆਪਾਂ ਤਾਂ ਇੱਥੇ ਬੈਠ ਕੇ ਰਿਵਿਊ ਕਰਨਾ ਸੌਖਾ ਹੈ ਵੀ ਐ ਨਹੀਂ ਐ ਹੋਣਾ ਚਾਹੀਦਾ ਸੀ, ਪਰ ਕਈ ਵਾਰ ਚੀਜ਼ਾਂ ਇੱਕ ਸਮੇਂ ਬਾਅਦ ਹੀ ਜਾ ਕੇ ਹੋਣੀਆਂ ਹੁੰਦੀਆਂ। ਸੋ ਉਹਦੇ ਨਾਲ ਮੈਂ ਕਹਿਣਾ ਵੀ ਆਹ ਜਿਹੜੀ ਗੱਲ ਹੈ ਨਾ, ਜਿੱਥੇ ਜਾ ਕੇ ਤੋਂ ਜਿਹੜਾ ਅਗਲਾ ਸਰੋਕਾਰ ਹੈ ਥੱਲੇ ਲੋਕਾਂ ਦਾ ਵੀ, ਵੀ ਕੁਛ ਨਿਕਲੂ ਇਹਦੇ ਚੋਂ ਪੋਜ਼ੀਟਿਵ ਕਿ ਐਵੇਂ ਹੀ ਮਤਲਬ ਫਿਰ ਇਹ ਇੱਕ ਫਜ਼ੂਲ ਜਿਹੀ ਪ੍ਰਕਿਰਿਆ, ਉਹੀ ਬੰਦੇ ਉਹੀ ਚਿਹਰੇ, ਜਾਂ ਚਿਹਰੇ ਵੀ ਜੇ ਬਦਲ ਜਾਣ ਉਹੀ ਸੋਚ ਉਹੀ ਆਦਤਾਂ ਤੇ ਉਹੀ ਸਰੋਕਾਰ, ਉਹ ਯਕੀਨ ਨਹੀਂ ਬੱਝ ਰਿਹਾ। ਇਹ ਸੰਕਟ ਜਿਹੜਾ ਨਾ ਟਰਸਟ ਡੈਫੀਸਿਟ, ਵੀ ਬੰਦਿਆਂ ਤੇ ਭਰੋਸੇ ਉੱਡ ਗਏ।